ਤੇ ਹੁਣ ਕੀ ਹੋਇਆ ਹੈ ਉਹਨਾਂ ਦਾ? ਨਹੀਂ, ਹੁਣ ਕੀ ਹੋਇਆ ਹੈ? ਮੈਂ ਕਹਿੰਦਾ ਵੀ ਤੁਸੀਂ ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, एक थी ਕਾਂਗਰਸ।
ਅੱਜ ਸਾਡਾ ਮੁੱਖ ਮੰਤਰੀ ਕਹਿੰਦਾ एक थी ਕਾਂਗਰਸ। ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਗੱਲ ਕਿਹੜੀ ਕਰਦਾ ਮਿੱਤਰ ਪਿਆਰੇ? ਆ ਪਿਛਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ 5 ਕਰੋੜ ਵੋਟਾਂ ਪਈਆਂ, ਬੀਜੇਪੀ ਨਾਲੋਂ ਵੀ 10 ਲੱਖ ਵੋਟ ਜ਼ਿਆਦੇ ਪਈ ਹੈ। 614 ਇਹਦੇ ਐਮਐਲਏ ਨੇ। ਤੇ ਅੱਜ ਕਾਂਗਰਸ ਦੀ ਅਗਰ ਤੂੰ ਗੱਲ ਕਰਦਾ ਹੈ ਤੇ ਤੁਹਾਨੂੰ ਉਹਨਾਂ ਪੰਜਾਂ ਸਟੇਟਾਂ ਦੇ ਇਲੈਕਸ਼ਨਾਂ 'ਚੋਂ ਤੁਸੀਂ ਤਿੰਨਾਂ 'ਚ ਲੜੇ, ਤੁਹਾਨੂੰ ਅੱਧਾ ਪਰਸੈਂਟ ਵੋਟ ਨਹੀਂ ਪਈ, ਅੱਧਾ ਪਰਸੈਂਟ ਵੋਟ। ਤੇ ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ, ਉਹ ਵੀ ਉਧਾਰੀ ਮੰਗੀ ਹੋਈ ਕਾਂਗਰਸ ਦੀ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੇ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਬਾਰੇ ਕੋਈ ਇਹੋ ਜਿਹੀਆਂ ਟੁੱਚੀਆਂ ਗੱਲਾਂ ਕਰੇ ਔਰ ਇਹ ਸੋਚੇ ਵੀ ਉਹ ਇਮਾਨਦਾਰ ਹੈ, ਇਹਨੂੰ ਪੁੱਛ ਵੀ ਜਿਹੜਾ ਤੇਰਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਲਾਂਛਨ ਲੱਗੇ, ਈਡੀ ਊਡੀ ਦਾ ਸੁਨੇਹਾ ਆਵੇ ਤੇ ਕਈ ਬੰਦੇ ਉੱਥੇ ਜਾਂਦੇ ਨਹੀਂ, ਮੇਰਾ ਸਿਰ ਸ਼ਰਮ ਨਾਲ ਝੁਕਦਾ ਹੈ। ਅੱਜ ਭੱਜਦਾ ਕਿਉਂ ਆ ਈਡੀ ਤੋਂ? ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦਾ? 300 ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ 40 ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਹੈ? ਇਹ ਬਦਲਣ ਆਏ ਸੀ ਨਾ, 21,000 ਦੀ ਟਰਾਲੀ ਵਿਕਦੀ ਅੱਜ। 21,000 ਦੀ ਰੇਤੇ ਦੀ ਟਰਾਲੀ ਕੌਣ ਵੇਚਦਾ ਹੈ? 15 ਕਰੋੜ ਰੁਪਏ ਕੇਬਲ ਦੇ ਕੌਣ ਲੈਂਦਾ ਹੈ? ਮੈਂ ਇਹਨਾਂ ਗੱਲਾਂ ਨੂੰ, ਜਿਹੜਾ 60-70 ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂੰ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ 10-15 ਬੰਦਿਆਂ 'ਚ ਹੁੰਦੀ ਹੈ। ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਹੈ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ, ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 20% ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ, ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ, ਸਮਝਦੇ ਹੋ? ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ। ਅੱਜ ਕਹਿੰਦਾ ਹੈ ਕਿ ਇਹ ਦੇਖੋ ਕਿੱਦਾਂ ਚੋਰੀ ਵੇਚਦੇ ਆ ਇਹ, ਇਹ ਕਿੱਦਾਂ ਝੂਠ ਵੇਚਦੇ ਆ।